ਦੁਗਾਲ ਦੀ ਧਰਤੀ ਨਰਿੰਦਰ ਰਾਮ ਵੱਜਦੇ ਹੋਏ
ਡੁੱਗੀ ਤੇ ਅਵਤਾਰ ਪੰਚ ਪਾਲੀ ਬਾਈ ਕਹਿੰਦੇ
ਬਿੱਟੂ ਤੇ ਤਕਦੀਰ ਪੁਆਇੰਟ ਬਿੱਟੂ। ਆ ਦੁਗਾਲ ਵਾਲਾ ਬਿੱਟੂ ਹੈ।
ਮੈਂ ਦੇਖਦਾ ਵੀ ਜਤਿੰਦਰ kabaddi ਪਾਉਣ ਦੇ ਲਈ ਵਧਿਆ ਹੋਇਆ। ਅੱਜ ਮੈਚ ਤਕੜਾ, ਅੱਜ kabaddi ਕੱਪਾਂ ਨੇ ਪਿਰ ਤੇ ਪਾ ਦਿੱਤੀ, ਹਰ ਪਿੰਡ ਵਿੱਚ kabaddi ਕੱਪ ਹੋਣ ਲੱਗ ਪਏ। ਕੋਈ ਜਿੱਤੇਗਾ ਫਾਸਟ ਨੈਨੋ ਕਾਰਾਂ, ਕੋਈ ਮੋਟਰਸਾਈਕਲਾਂ ਦੇ ਗੇੜੇ ਲਾਉਣ ਲੱਗ ਪਏ। ਸਮਾਧ ਵਾਲਿਆਂ kabaddi ਦਾ ਖੁਆਬ ਐਸਾ, ਜਿਹੜੇ ਮਾੜੇ ਸੀ ਉਹ ਵੀ ਚੰਗੇ ਨੰਬਰਾਂ ਵਿੱਚ ਆਉਣ ਲੱਗ ਪਏ। ਆਓ ਆ ਗਿਆ ਲੱਖੇ ਸਰਪੰਚ ਦਾ ਵੀਰ।
ਇਹ ਆ ਦੁਗਾਲ ਵਾਲਾ ਬਿੱਟੂ, ਦੁਗਾਲ ਵਾਲਾ।
ਤਕਦੀਰ ਦੀ ਰੇਡ ਹੈ। ਖੁਸ਼ੀ ਦਾ ਜੱਫਾ ਬਲਕਾਰ ਆਸਟ੍ਰੇਲੀਆ ਵੱਲੋਂ ਕਹਿੰਦੇ ਪੰਜ ਸੌ ਦਾ। ਇਧਰ ਕਹਿੰਦੇ ਤਕਦੀਰ ਦੀ kabaddi ਪੈ ਰਹੀ ਹੈ। ਜਲਾਲ ਵਾਲਾ ਕਰੀ ਗੱਲ ਇਸ ਨੌਜਵਾਨ।
ਲਓ ਬਿੱਟੂ ਦੁਗਾਲ ਤੇ ਤਕਦੀਰ, ਬਿੱਟੂ ਤੇ ਤਕਦੀਰ। ਪੁਆਇੰਟ ਬਿੱਟੂ ਦੁਗਾਲ ਦਾ।
ਮੈਂ ਹੋਰ ਕਰਕੇ ਦਿਖਾ ਦੇ ਇਦਾਂ ਦਾ ਤੇ ਜੱਫੇ ਤੋਂ ਬਾਅਦ ਇੱਕ ਵਾਰ ਫਿਰ। ਹਾਂ, ਕੀ ਬਾਤ ਹੈ ਨੌਜਵਾਨ। ਆਓ ਇੱਧਰ ਕਹਿੰਦੇ ਤਕਦੀਰ ਦੀ kabaddi ਪਾਈ ਹੈ। ਨਹੀਂ ਦੱਸਿਆ ਸੰਦੀਪ ਦੀ ਰੇਡ
ਦਾ ਪੰਦਰਾਂ ਸੌ ਹੋ ਗਿਆ ਮੇਰੇ ਵੀਰੋ ਪ੍ਰਧਾਨ ਸੋਨੀ ਵੱਲੋਂ।
ਲਓ ਦੁਗਾਲ ਇਹ ਕਹਿੰਦਾ ਮੈਂ ਵੀ ਸਿਰਾ ਕਰਨ ਵਾਲੀ ਗੱਲ ਕਰਦਾ ਕਿ ਮੈਂ ਵੀ ਜੱਟ ਦਾ ਕੁੱਤਾ ਅਰਜਨ ਵਰਗਾ ਵੀ ਅੱਖਾਂ ਆਪ ਤੇ ਤੀਰ ਚਕਾ।
ਆ ਲੋਪੋ ਕਹਿੰਦੀ ਧਰਤੀ ਦਾ kabaddi ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਜਲਾਲਪੁਰੀਏ ਇਕਵੰਜਾ ਹਜ਼ਾਰ ਰੁਪਇਆ ਬੈਟ ਜਾਫੀ ਨੂੰ ਵੀ ਹੈ, ਬਾਰਾਂ ਲੱਖ ਦੇ ਇਨਾਮ ਨੇ, ਇੱਕ ਲੱਖ ਦੋ ਹਜ਼ਾਰ ਰੁਪਇਆ ਜਿਹੜਾ ਬੈਟ ਰੇਡਰ ਬੈਟ ਜਾਫੀਆਂ ਦਾ ਬਣਦਾ ਹੈ। ਤੇਰਾਂ ਲੱਖ ਦੋ ਹਜ਼ਾਰ ਸਾਹਮਣੇ ਬਿੱਟੂ ਮੇਰੇ ਵੀਰੋ ਦੁਗਾਲ ਵਾਲਾ ਜੱਫਾ ਲਾ ਕੇ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਮੈਂ ਬੇਨਤੀ ਕਰਦਾ ਵੀ ਅਗਲੇ ਮੈਚਾਂ ਲਈ ਕਲਸੀਆਂ ਤੇ ਕਾਲੇ ਸੰਘਿਆਂ ਦੀ ਕਹਿੰਦੇ ਤੂੰ ਤੂੰ ਮੈਂ ਮੈਂ ਹੋਣੀ ਹੈ। ਕਾਲੇ ਸੰਘਿਆਂ ਤੇ ਕਲਸੀਆਂ ਦੀ ਤੂੰ ਤੂੰ ਮੈਂ ਮੈਂ ਹੋਣੀ ਹੈ। ਜਿਵੇਂ ਹਰਪ੍ਰੀਤ ਸੰਧੂ ਹੋਣੀ ਸਵਰਨ ਹੋਣੀ ਕਹਿੰਦੇ ਨੇ ਵੀ ਖੰਡਾ ਪੂਰਾ ਖੜਕੂ, ਖੰਡਾ ਪੂਰਾ ਖੜਕੂ। ਲਓ ਬਿੱਟੂ, ਬਿੱਟੂ ਤੇ ਬਿੱਟੂ ਹੈ, ਬਿੱਟੂ ਤੇ ਬਿੱਟੂ ਹੈ, ਬਿੱਟੂ ਤੇ ਬਿੱਟੂ ਹੈ।
ਲਓ ਸਾਹਮਣੇ ਇਸ ਵੇਲੇ ਮੱਖਣ ਦੀ kabaddi.
ਮੱਖਣ ਸਿੰਘ ਪਾ ਰਿਹਾ ਹੈ, ਸਤੌਜ ਵਾਲਾ ਮੱਖਣ ਸਿੰਘ। ਪਹਿਲੀ kabaddi ਦੁਗਾਲ ਵਾਲਾ ਨਰਿੰਦਰ ਰਾਮ ਬਿੱਟੂ ਖੜਾ ਹੈ ਇੱਕ ਪਾਸੇ, ਦੂਸਰੇ ਪਾਸੇ ਦੇਦਨਾ ਵਾਲਾ ਦੀਪਾ ਹੈ। ਲਓ ਮੁਕਾਬਲਾ ਕਹਿੰਦੇ ਬਿੱਟੂ ਦੇ ਨਾਲ ਹੋਇਆ। ਪਹਿਲੀ kabaddi ਪਹਿਲਾ ਜੱਫਾ, ਇੱਕ ਪਾਸੇ ਮੱਖਣ ਸਤੌਜ ਔਰ ਦੂਸਰੇ ਪਾਸੇ ਦੁਗਾਲ ਵਾਲਾ। ਇੱਥੇ ਰੱਖ ਬੋਲੇ ਸ਼ੇਰ।
ਸਤਿ ਸ੍ਰੀ ਅਕਾਲ। ਓ ਜਿਹਨੂੰ ਜਿਹਨੂੰ ਬਿੱਟੂ ਦੇ ਜੱਫੇ ਦਾ ਸਵਾਦ ਆਇਆ, ਤਾੜੀ।
ਸਵਾਦ ਆ ਗਿਆ। ਇਹ ਲੈ ਵੀ ਸੋਨੀ, ਲੈ ਵੀ ਸੋਨੀ ਤੇ ਲੈ ਵੀ ਗਿੱਦੂ, ਤੁਹਾਨੂੰ ਮੁਬਾਰਕਬਾਦ ਹੈ ਤੁਹਾਡੀਆਂ ਦੋਨੋਂ ਕਲੱਬਾਂ ਨੂੰ।
ਗਿਆਰਾਂ ਸੌ ਬਿੱਟੂ ਦੁਗਾਲ ਦੇ ਜੱਫੇ ਦਾ ਰੋਡਾ ਆਸਟ੍ਰੇਲੀਆ ਕਹਿੰਦੇ ਪੰਜ ਸੌ
ਤੇ ਨਾਲ ਮੇਰੇ ਵੀਰੋ ਚੌਦਾਂ ਤਰੀਕ ਨੂੰ ਬਾਖੇੜ kabaddi ਸਾਹਮਣੇ ਤੱਕਦੇ ਕਿ ਗੁਰੀ kabaddi ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਮੁਕਾਬਲਾ ਪੂਰਾ ਸਖਤ ਹੈ। ਤੇ ਦੂਜੇ ਪਾਸੇ ਗੱਲ ਕਿੱਦਾਂ ਦੀ ਹੋਣੀ ਹੈ ਸਮਾਂ ਦੱਸੂਗਾ। ਇਹ ਆ ਦੁਗਾਲ ਵਾਲਾ, ਇਹ ਆ ਪੰਦਰਾਂ ਸੌ ਦਾ ਜੱਫਾ, ਇਹ ਆ ਬਿੱਟੂ ਦੁਗਾਲ ਵਾਲਾ। ਲੈ ਵੀ ਜਿਹੜੇ ਜਿਹੜੇ ਦਰਸ਼ਕ ਨੂੰ ਬਿੱਟੂ ਦੇ ਜੱਫੇ ਵਧੀਆ ਲੱਗਦੇ ਨੇ, ਗੱਡ ਕੇ ਤਾੜੀ।
ਬਿੱਟੂ ਦੇ ਜੱਫੇ ਦਾ ਬਾਈ ਐਨ
ਖੁਸ਼ ਜੱਫਾ ਲਾਉ ਤੇ ਪੰਜ ਸੌ ਦਿੱਤਾ ਜਾਣਾ। ਬਿੱਟੂ ਦੁਗਾਲ ਨੇ ਕਹਿੰਦੇ ਦੋ ਜੱਫੇ ਇੱਕੀ ਸੌ ਦੇ ਰੋਡੇ ਆਸਟ੍ਰੇਲੀਆ ਵੱਲੋਂ। ਬਲਕਾਰ ਆਸਟ੍ਰੇਲੀਆ ਦਾ ਵੀ ਧੰਨਵਾਦ ਹੈ। ਲਓ ਇਸ ਵੇਲੇ ਸੁਧੀਰ ਦੀ kabaddi ਪੈ ਰਹੀ ਹੈ। ਲਓ ਸੁਧੀਰ, ਲਓ ਬੱਲੇ ਆਲੀਆ ਦੁਗਾਲ ਆਹੋ ਬੱਲੇ, ਪਾਲੋ ਭੰਗੜਾ, ਉਹ ਭੰਗੜਾ ਪਾਲੋ ਭੰਗੜਾ। ਪੰਜ ਸੌ ਦਾ ਲੱਗਣਾ। ਅਗਲੀ ਰੇਡ ਕਹਿੰਦੇ ਸੁਧੀਰ ਦੀ ਕਮਾਲ। ਲਓ ਬਿੱਟੂ ਦੁਗਾਲ ਮੇਰੇ ਵੀਰੋ, ਹਰਮੇਸ਼ ਸਿੰਘ ਜੀ ਰੋਡਾ ਆਸਟ੍ਰੇਲੀਆ। ਦਰਸ਼ਕ ਵੀਰੋ, ਬਾਈ ਦੀਆਂ ਦੋ ਰੇਡਾਂ ਕਹਿੰਦੇ ਗਿਆਰਾਂ ਸੌ।
ਲਓ ਖੇਡ ਮੈਦਾਨ ਦੇ ਵਿੱਚ ਰੇਡ ਪਾਉਣ ਦੇ ਲਈ ਗੁਰੀ ਧਲੇਰ ਵਾਲਾ, ਧਲੇਰ ਵਾਲਾ ਗੁਰੀ। ਲਓ ਵੇਖਾਂਗੇ ਸਾਹਮਣੇ ਬਿੱਟੂ ਦੇ ਜੱਫੇ ਦਾ ਲਾਡੀ ਬਾਈ, ਕਾਕਾ ਵਾਲਾ ਡੁੱਗੀ ਤੇ ਅਵਤਾਰ ਪੰਚ ਪਾਲੀ ਬਾਈ। ਕਹਿੰਦੇ ਗਿਆਰਾਂ ਸੌ ਰਵੀ ਕਾਕੇ ਬਾਈ ਗਿਆਰਾਂ ਸੌ ਲਾਡੀ ਟਵਾਣੇ ਦਾ।
ਇਹ ਆ ਇਹ ਆ ਦੋ ਸੌ ਰੁਪਈਆ।
ਔਰ ਆ ਕੇ ਲਲਕਾਰਾ ਵੱਡਾ ਸਾਰਾ ਮਾਰ ਦਿਓ। ਓ ਆ ਗਿਆ, ਆ ਗਿਆ। ਖੁਸ਼ੀ ਨੇ ਵੀ ਤਿੰਨ ਥਾਪੀਆਂ ਮਾਰ ਦਿੱਤੀਆਂ ਮੇਰੇ ਵੀਰੋ। ਲਓ kabaddi ਤੇਜ਼ ਹੋ ਚੁੱਕੀ ਆ, ਸਿਰੇ ਦਾ ਮੈਚ ਹੈ, ਦੋਨੋਂ ਟੀਮਾਂ ਦਾ ਜ਼ੋਰ। ਇਹ ਖੜ ਖੜ ਵੇਂਦੇ ਲੋਕੀ ਕਹਿੰਦੇ ਬਿੱਟੂ ਦੁਗਾਲ ਨੂੰ ਇੱਕੀ ਸੌ ਰੁਪਏ।
ਅਗਲੀ ਰੇਡ ਦਿੜਬੇ ਦੀ ਟੀਮ ਵੱਲੋਂ ਖੇਡ ਮੈਦਾਨ ਦੇ ਵਿੱਚ ਪੈਣ ਜਾ ਰਹੀ ਹੈ। ਦਿੜਬੇ ਦੀ ਕਹਿੰਦੇ ਸ਼ਹੀਦ ਬਚਨ ਸਿੰਘ kabaddi ਕਲੱਬ ਦਿੜਬਾ ਦਾ ਬੜਾ ਵੱਡਾ ਨਾਮ ਹੈ ਮੇਰੇ ਵੀਰੋ, ਅਨੇਕਾਂ kabaddi ਦੇ ਸਟਾਰ ਪੈਦਾ ਕੀਤੇ ਹੈ। ਆਓ ਦੁਗਾਲ ਵਾਲਾ ਬਿੱਟੂ ਵੀ ਦਿੜਬੇ ਦੇ ਕੱਪ ਤੇ ਗੱਡੀ ਨਾਲ ਸਨਮਾਨਿਆ ਗਿਆ ਹੈ। ਰਣੀਕੇ ਵਾਲੇ ਕਾਜੂ ਦੀ ਵੀ ਚੜ੍ਹਤ ਹੈ, ਵੱਜ ਗਈ ਕੈਂਚੀ ਮੇਰੇ ਵੀਰੋ। ਆਓ ਦੁਨੀਆ ਦਾ ਚਹੇਤਾ, ਜਿਹੜੇ ਜਿਹੜੇ ਬਿੱਟੂ ਨੂੰ ਪਿਆਰ ਕਰਦੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ।
ਆਓ ਗੁਰੀ ਦੀ ਰੇਡ।
ਲੈ ਵੀ ਫੜ ਲਾ ਗਰਾ ਮਾਨ ਦੇ ਪੈਸੇ। ਸਾਹਮਣੇ ਤੱਕ ਰਿਹਾ ਕਿ ਗੁਰੀ ਧਲੇਰ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਲੈ ਵੀ ਦੁਗਾਲ ਵਾਲੇ ਬਿੱਟੂਆ ਪੰਦਰਾਂ ਸੌ ਹੋ ਗਿਆ ਹੁਣ ਤਾਂ। ਇੱਕ ਪਾਸੇ ਗੁਰੀ ਹੈ ਤੇ ਦੂਜੇ ਪਾਸੇ ਬਿੱਟੂ ਹੈ। ਮਨੀ ਪੰਦਰਾਂ ਸੌ ਬਿੱਟੂ ਦਾ ਫੜ ਲਈ ਗਿਰਾ ਪੰਜ ਸੌ।
ਹੋਇਆ ਹਰਜੀਤ ਬਰਾੜ ਦਾ ਸਾਥੀ, ਨਾਲ ਰੌਂਤੇ ਵਾਲਾ ਫੌਜੀ ਪੁੱਜਿਆ, ਦੁਨੀਆ ਦਾ ਮੰਨਿਆ ਪਰਮੰਨਿਆ ਖਿਡਾਰੀ। ਅਜਮੇਰ ਜਲਾਲ ਦੇ ਨਾਲ ਜੋੜੀ ਪ੍ਰਸਿੱਧ ਰਹੀ ਰੌਂਤੇ ਦੇ ਫੌਜੀ ਦੀ, ਪਰ ਯੋਧਾ ਤਲਵੰਡੀ ਚੌਧਰੀਆਂ ਵਾਲਾ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਦੁਗਾਲ ਵਾਲਾ।
ਲਓ ਬਿੱਟੂ ਹੈ ਦੁਗਾਲ ਵਾਲਾ, ਬਾਹੇ ਨੌਜਵਾਨ ਹੈ।
ਲੈ ਵੀ ਅਮਨੇ, ਬੜੇ ਲੰਬੇ ਸਮੇਂ ਬਾਅਦ ਬਿੱਟੂ ਦੁਗਾਲ ਨੇ ਵਾਪਸੀ ਕੀਤੀ ਹੈ ਤੇ ਜੋ ਅਨੰਦਪੁਰ ਸਾਹਿਬ ਦੇ ਵਿੱਚ ਬਿੱਟੂ ਕੱਲ ਤੇ ਅੱਜ ਦੇ ਵਿੱਚ ਕਰ ਗਿਆ, ਉਹ ਬੱਲੇ ਬੱਲੇ ਹੈ ਮੇਰੇ ਵੀਰੋ। ਤਾੜੀਆਂ ਜ਼ੋਰਦਾਰ ਮਾਰ ਦਿਓ ਇਸ।
ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਆ ਜੱਫੇ ਦਾ ਦੋ ਹਜ਼ਾਰ ਰੁਪਏ ਹੈ। ਇਧਰ ਰਣਜੀਤ ਢੰਡਾ ਜੀ, ਹਰਵਿੰਦਰ ਸਿੰਘ ਜੀ ਵੀਰ ਵਾਸੀਆਂ ਵਾਲੇ, ਇਹਨਾਂ ਵੱਲੋਂ ਵੀ ਦੋ ਦੋ ਹਜ਼ਾਰ, ਦੋ ਦੋ ਹਜ਼ਾਰ।
ਤੇ ਨੋਟਾਂ ਦਾ ਮੀਂਹ ਪੈਂਦਾ ਸਾਹਮਣੇ ਤੱਕ ਰਿਆ ਕਿ ਇੱਕ ਪਾਸੇ ਜੋਧਾ ਘਸਦੀ ਧਰਤੀ ਦਾ ਕੌਡੀ ਪਾਉਂਦਾ ਤੇ ਦੂਜੇ ਪਾਸੇ ਨਰਿੰਦਰ ਰਾਮ ਬਿੱਟੂ ਕਹਿੰਦੇ ਪਿੰਡ ਦੁਗਾਲ ਦੀ ਧਰਤੀ ਦਾ ਬੱਬਰ ਸ਼ੇਰ ਕਮਾਲ ਕਰੀ ਜਾਂਦਾ ਮੇਰੇ ਵੀਰੋ, ਕਮਾਲ ਕਰੀ ਜਾਂਦਾ। ਅੰਕੜਾ ਬਿੱਟੂ ਦੇ ਕਬਜ਼ੇ ਦੇ ਵਿੱਚ ਹੈ।
ਅਗਲੀ ਰੇਡ ਪਾਉਣ ਦੇ ਲਈ ਨੌਜਵਾਨ ਖਿਡਾਰੀ ਰਾਏਸਰੀਆ ਗੁਰਦੀਪ ਵਧਿਆ ਹੋਇਆ ਹੈ। ਦੁਲਿਆਂ ਦਾ kabaddi ਕੱਪ ਚੱਲ ਰਿਹਾ ਹੈ, ਦੁਨੀਆ ਦੇ ਵਿੱਚ ਗੱਲਾਂ ਹੋ ਰਹੀਆਂ। ਖਿਆਲੀ ਵਾਲੇ ਲੱਖੇ ਨੂੰ ਕਹਿੰਦੇ ਵਿਸ਼ੇਸ਼ ਤੌਰ ਤੇ ਸਨਮਾਨ ਦਿੱਤੇ ਜਾ ਰਹੇ ਹੈ ਸਮੁੱਚੀ ਸਪੋਰਟਸ ਕਲੱਬ ਦੇ ਵੱਲੋਂ। ਲੈ ਵੀ ਰਣੀ ਕੇ ਵਾਲੇ ਬਣਾ ਦੇ ਗੱਲ ਵੱਖਰੀ, ਪਰ ਗੁਰਦੀਪ ਕਹਿੰਦਾ ਵੀ ਮੈਂ ਵੀ ਕਿਸੇ ਗੱਲੋਂ ਘੱਟ ਨਹੀਂ। ਆਓ ਦੁਗਾਲ ਵਾਲਾ, ਦੁਗਾਲ ਵਾਲਾ ਖੜ ਖੜ ਗੱਲਾਂ ਕਰਦੇ ਲੋਕੀ ਬਿੱਟੂ ਦੁਗਾਲ ਦੀਆਂ।
ਬਿੱਟੂ ਦੁਗਾਲ ਦੀਆਂ। ਲਾ ਲਾ ਤਕੜਾ ਜੱਫਾ ਇੱਕ ਵਾਰ।
ਟਾਪਾ ਮਹਿਮਦ ਵਾਲੀਏ ਜੋਤੇ ਦੀ, ਬਿੱਟੂ ਦਾ ਹਰ ਇੱਕ ਜੱਫਾ ਇੱਕ ਹਜ਼ਾਰ ਦਾ ਖੜਕੂ ਕਹਿੰਦਾ। ਔਰ ਸਾਹਮਣੇ ਮਹਿਮਦਵਾਲ ਦੇ ਜੋਤੇ ਦੀ kabaddi. ਆਓ ਬਿੱਟੂ ਦੁਗਾਲ, ਆਓ ਬਿੱਟੂ ਦੁਗਾਲ, ਬਿੱਟੂ ਦੁਗਾਲ ਦੀ ਧਰਤੀ ਨਰਿੰਦਰ ਰਾਮ, ਵੱਜਦੇ ਹੋਏ ਪੰਪ, ਵੱਜਦੇ ਹੋਏ ਪੰਪ।
ਓ ਓ ਓ ਬੱਲੇ ਬੱਲੇ, ਦੁਗਾਲ, ਬਿੱਟੂ ਦੁਗਾਲ, ਓ ਪਟਿਆਲੇ ਵਾਲਾ।
ਬਾ ਓਏ ਦੁਗਾਲ ਵਾਲਿਆ, ਇੱਕ ਪਾਸੇ ਚੜ੍ਹਦੀ ਵਰੇਸ ਹੈ, ਦੂਜੇ ਪਾਸੇ ਤਜਰਬਾ।
ਓ ਭਾਈ ਤਾੜੀ ਜ਼ੋਰਦਾਰ।
ਹਾਂ ਦੁਗਾਲ ਵਾਲਾ ਬਿੱਟੂ ਹੈ। ਉਹ ਦਿੱਤਾ ਨਿਆਰਾ ਬਿੱਟੂ ਨੇ ਜੱਫੇ ਨੇ ਕਿ ਨਹੀਂ?
ਡਿੱਕੀ ਆਸਟ੍ਰੇਲੀਆ ਪੰਜ ਸੌ ਦੁਗਾਲ ਵਾਲੇ ਬਿੱਟੂ ਲਈ।
ਇੱਕ ਹਜ਼ਾਰ ਰੁਪਇਆ ਕਿੰਦੀ ਹੋਣਾ ਵੱਲੋਂ, ਭੰਤ ਕੁਲਜੀਤ ਖਾੜਕੂ ਤੇ ਹਨੀ ਹੋਣਾ ਵੱਲੋਂ, ਪੰਜ ਹਜ਼ਾਰ ਰੁਪਇਆ ਜੀਤੂ ਦੁਲੇ ਵੱਲੋਂ ਤੇ ਇੱਕ ਹਜ਼ਾਰ ਰੁਪਇਆ ਨਿੰਮੇ ਕੰਗਣ ਵਾਲੀਏ ਵੱਲੋਂ ਮੇਰੇ ਵੀਰੋ।
ਕਿੰਨੇ ਘੰਟੇ ਆਪਾਂ ਲੇਟ ਹੈ? ਲਓ ਤਿੰਨ ਘੰਟੇ ਲੇਟ ਚੱਲ ਰਹੇ ਆ। ਲਓ ਸਾਹਮਣੇ ਮੇਰੇ ਵੀਰੋ, ਦੁਗਾਲ ਵਾਲਾ ਤੇ ਖੁਸ਼ੀ ਕੰਨੀਆਂ ਦੇ। ਹਾਂ, ਇਹ ਹੈ ਜੱਫਿਆਂ ਦੀ ਮਸ਼ੀਨ ਬਿੱਟੂ ਦੁਗਾਲ, ਬਿੱਟੂ ਦੁਗਾਲ। ਏ ਸਾਰ ਆਇਆ ਉਹ ਬਾਤ ਮੇਰੇ ਵੀਰੋ। ਕਰਿਆਨਾ ਸਟੋਰ ਵਾਲੇ ਗੱਟੂ ਦੇ ਲਈ ਪੰਜ ਸੌ ਹੈ।